ਅੱਜ ਤਰੀਕ 29 ਤੇ ਤੀਜਾ ਮਹੀਨਾ, ਆਇਆ ਮਾਨਸਾ ਪਸ਼ੂ ਮੰਡੀ ਤੇ। ਬਣੇ ਰਹੋ MALWA VLOGGER YouTube ਨਾਲ ਤੇ ਦਿਖਾਉਂਦੇ ਰਹਾਂਗੇ ਮੰਦੇ ਚੰਗੇ। ਤੇ ਪੇਜ ਨੂੰ ਫੋਲੋ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂ। ਤੇ ਬਣੇ ਰਹੋ MALWA VLOGGER YouTube channel ਨਾਲ। ਧੰਨਵਾਦ। ਪੂਰੀ ਕੱਟੀ ਹੈ, 1.5 ਸਾਲ ਦੀ, ਮਾਨਸਾ ਮੰਡੀ ਤੇ ਆਈ ਹੋਈ ਆ ਵਿਕਣ ਵਾਸਤੇ। ਤੇ ਸਾਰੀ ਡਿਟੇਲ ਦੱਸ ਦਿਆਂ। ਤੇ ਕਿੰਨੀ ਉਮਰ ਆ ਵੀਰੇ ਦੀ?
1.5 ਸਾਲ ਦੀ ਹੈ ਜੀ।
1.5 ਸਾਲ ਦੀ। ਤੇ ਇਹਦਾ ਰਿਕਾਰਡ ਕੀ ਹੈ ਮਾਂ ਦਾ ਜੀ ਦਾ?
17-18 ਕਿਲੋ ਵਾਲੀ ਮਹਿੰਦੀ ਕੱਟੀ ਹੈ।
17-18 ਲੀਟਰ ਵਾਲੀ। ਤੇ ਇੱਕ ਵਾਰੀ ਮੈਂ ਫੇਰ ਤੋਰਾ ਫੇਰਾ ਕਰਕੇ ਦਿਖਾ ਦਿਆਂ, ਚਾਰ ਚੁਫੇਰੇ ਸਾਰੀ ਚੈੱਕ ਕਰਵਾ ਦਿਆਂ। ਥਣੀਆਂ ਜਿਹੀਆਂ ਦਿਖਾ ਦਈਏ ਇਹਦੀਆਂ, ਇਹ ਨਿੱਕੇ ਨਿੱਕੇ ਥਣੀਆਂ ਨੇ ਤੇ ਹੈਂ ਦਿਖਾ।
ਸੀਲ ਵਾਲੀ ਹੈ ਜੀ, ਬਾਹਲੀ ਸੀਲ ਹੈ।
ਅੱਛਾ ਠੀਕ ਹੈ। ਲੈ ਬਾਈ, ਹੱਥ ਮਾਰੀ ਜਾਂਦਾ ਜਮਾ, ਬਿਲਕੁਲ ਪੂਰੀ ਸੀਲ ਹੈ ਕੱਟੀ। ਤੇ ਮੋਬਾਈਲ ਨੰਬਰ ਦਿੰਨਾ, ਰੇਟ ਦੱਸ ਕੇ ਦਿੰਨਾ ਕੱਟੀ ਦਾ। ਤੇ
ਰੇਟ ਤਾਂ ਬਾਈ 50 45,000 ਦੀ ਕੱਟੀ ਦੇਵਾਂਗੇ ਜੈਸ ਨੂੰ।
45,000 ਦੀ। ਪਿੰਡ ਕਿਹੜਾ ਦੱਸ ਦੇ?
ਹਾਂ, ਜੈਸ ਨੂੰ ਹੋਊਗੀ। ਪਿੰਡ ਦੇਲਾ, ਦੇਲਾ, ਦੇਲਾ ਮੂਨਕ ਲਵੇ, ਮੂਨਕ ਤੋਂ 4 ਕਿਲੋਮੀਟਰ ਦੂਰ ਹੈ।
ਜ਼ਿਲ੍ਹਾ ਇਹ ਕਿੱਥੇ ਰਹਿ ਗਿਆ? ਅੱਛਾ, ਤੇ ਕਿੰਨੇ ਪੈਸੇ ਦੀ ਛੱਡੇਗਾ ਜਾਇਜ਼ ਜਾਇਜ਼?
45 ਦੀ ਜੈਸ ਨੂੰ ਹੈ ਬਾਈ।
45 ਦੀ। ਠੀਕ ਹੈ। ਤੇ ਕਿੰਨੀ ਉਮਰ ਹੈ ਇਹਦੀ?
1.5 ਸਾਲ ਦੀ ਕੱਟੀ ਹੈ ਬਾਈ।
1.5 ਸਾਲ ਦੀ। ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ ਫਿਰ।
98773 18000।
ਠੀਕ ਹੈ। ਇੱਕ ਵਾਰੀ ਮੈਂ ਸ਼ਾਰਟ ਅੱਜ ਦਿਖਾਉਂਦੇ ਹਾਂ, ਮਾਨਸਾ ਮੰਡੀ ਤੇ ਆਈ ਹੋਈ ਅੱਜ। ਤੇ ਮੋੜ ਲਿਆ ਸੋਹਣਿਆ ਵੀਰਾ, ਮੋੜ ਲਿਆ। ਸਾਰੀ ਡਿਟੇਲ ਲੈ ਕੇ ਦੱਸਦਾ ਵੀ ਕਿੰਨੇ ਮਹੀਨਿਆਂ ਦੀ ਸੂਈ ਹੈ ਤੇ ਕਿੰਨੇ ਲੀਟਰ ਦੁੱਧ ਹੈ ਤੇ ਕਿੰਨੇ ਕੁ ਮੰਗਣਗੇ। ਤੇ ਆਓ ਬਸ ਘੋੜੀ ਮਾਤ ਕਰਦੀ ਹੈ ਜਮਾ, ਖੇਤ ਖੂਤ ਕੱਖ ਲੈਣ ਵੀ ਜਾ ਸਕਦਾ ਬੰਦਾ। ਤੇ ਆ ਜਾ, ਮੋੜ ਲਿਆ ਤੇ ਸਾਰੀ ਡਿਟੇਲ ਲੈ ਕੇ ਦੱਸਦਾ। ਡਰ ਗਈ, ਕੋਈ ਗੱਲ ਨਹੀਂ, ਹਾਸੀ ਮਜ਼ਾਕ ਦੀਆਂ ਗੱਲਾਂ ਨਹੀਂ ਆ। ਡਰ ਗਈ ਥੋੜੀ ਜਿਹੀ, ਡਰਨ ਕਰਕੇ ਡਰ ਜਾਂਦਾ ਪਸ਼ੂ। ਘਰੋਂ ਨਹੀਂ ਕੱਢੀ ਤੇ ਪਹਿਲੀ ਵਾਰ ਘਰੋਂ ਕੱਢੀ ਕਰਕੇ ਡਰ ਗਈ ਇੱਕ ਵਾਰ। ਠੀਕ ਹੈ। ਤੇ ਸਾਰੀ ਡਿਟੇਲ ਲੈ ਕੇ ਪੁੱਛਦਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੈ?
ਠੀਕ ਹੈ ਜੀ, ਵਧੀਆ। ਤੁਸੀਂ ਪਿੰਡ ਰਾਜਗੜ੍ਹ ਕੁੱਬੇ ਜੀ।
ਪਿੰਡ ਦੱਸ ਕਿਹੜਾ? ਰਾਜਗੜ੍ਹ ਕੁੱਬੇ।
ਹਾਂਜੀ।
ਠੀਕ ਹੈ। ਕਿੰਨੇ ਲੀਟਰ ਦੁੱਧ ਹੈ ਹੁਣ ਥੱਲੇ?
9 ਲੀਟਰ ਦੁੱਧ ਹੈ ਜੀ।
9 ਲੀਟਰ ਦੁੱਧ ਹੈ।
ਹਾਂਜੀ, 4 ਮਹੀਨੇ ਦੀ ਸੂਈ ਹੈ ਜੀ।
ਤੇ ਸੂਈ ਕਿੰਨੇ ਦਿਨਾਂ ਦੀ ਹੈ ਇਹ? 4 ਮਹੀਨਿਆਂ ਦੀ ਸੂਈ ਹੈ। ਠੀਕ ਹੈ। ਤੇ ਗੱਭਣ ਹੁਣ ਕਿੰਨੇ ਚਿਰ ਦੀ ਹੈ ਇਹ?
ਗੱਭਣ 1.5 ਮਹੀਨੇ ਦੀ ਹੈ ਜੀ।
ਚੈੱਕ ਪਾਸ ਕਰਕੇ ਲਿਜਾ ਸਕਦਾ ਬੰਦਾ?
ਹਾਂ, ਚੈੱਕ ਕਰਾ ਲਏ ਜੀ ਅਗਲਾ, ਅਸੀਂ ਤਾਂ ਖਾਲੀ ਕਹਿ ਕੇ ਦੇਵਾਂਗੇ।
ਖਾਲੀ ਕਹਿ ਕੇ ਦਿਓਗੇ। ਤੇ ਜਾਂਦੀ ਇੱਕ ਮਹੀਨੇ ਦੀ ਗੱਭਣ ਹੈ?
35-40 ਕੁ ਦਿਨਾਂ ਦੀ ਹੈ ਜੀ।
35-40 ਦੀ ਹੈ। ਚੱਲ ਫਿਰ ਤਾਂ ਉਹਨੂੰ ਫੰਡਰ ਹੀ ਸਮਝ।
ਹਾਂਜੀ ਹਾਂ।
ਤੇ ਇਹਦੇ ਮਗਰ ਕੀ ਹੈ? ਕਟਰੂ ਕੱਟੀ ਹੈ।
ਮਗਰ ਕੱਟੀ ਹੈ ਜੀ। ਹਾਂਜੀ
ਠੀਕ ਹੈ, ਠੀਕ ਹੈ। ਸੋ ਦੁੱਧ ਬੋਲਤਾ?
ਹਾਂਜੀ, ਦੁੱਧ ਦੱਸਤਾ ਜੀ।
ਦੁੱਧ ਬੋਲਤਾ। ਤੇ ਮੋਬਾਈਲ ਨੰਬਰ ਬੋਲ ਦਿਓ ਹੁਣ ਤੁਸੀਂ ਆਪਦਾ।
62801 ਜੀ 36299।
ਠੀਕ ਹੈ। ਇੱਕ ਵਾਰੀ ਫੇਰ ਬੋਲੇ।
62801 ਜੀ 36299।
ਤੇ ਭਾਈ ਇੱਕ ਵਾਰੀ ਫੇਰ ਕੈਮਰਾ ਮਾਰਦਾ ਦਿਖਾ ਦੇ ਤੁਹਾਨੂੰ।
ਤਾਜੀ ਨੇ 16 ਲੀਟਰ ਦੁੱਧ ਦਿੱਤਾ ਜੀ।
ਤਾਜੀ ਨੇ 16 ਲੀਟਰ ਦੁੱਧ ਦਿੱਤਾ। ਸੂਏ ਕਿਵੇਂ ਆ ਇਹ?
ਚੌਥੇ ਸੂਏ ਹੈ ਜੀ।
ਚੌਥੇ ਸੂਏ ਆ। ਲੈ ਬਾਈ ਸੰਪਰਕ ਕਰ ਲਿਓ ਕਿਹੜਾ ਵੀ ਚਾਹਵਾਨ ਆ। ਤੇ ਹੈ ਜੀ।
ਕੱਦ ਕੁੱਦ ਬਹੁਤ ਵੱਡਾ।
ਕੱਦ ਕੁੱਦ ਤਾਂ ਬਹੁਤਾ ਦਿਖੀ ਜਾਂਦਾ ਹੈ, ਬਾਕੀ ਕਿੰਨੇ ਜੇਬ ਚੋਂ ਪੈਸੇ ਕੱਢ ਕੇ ਲਾਉਣੇ ਨੇ ਉਹ ਆਪੇ ਦੇਖ ਲੂ। ਦੇਖੋ ਨਿਆ ਮਾਨਸਾ ਮੰਡੀ ਤੇ ਆਈ ਤੁਹਾਨੂੰ ਤੇ ਦੂਰੋਂ ਤੋਰਾ ਤਾਰਾ ਚੈੱਕ ਕਰੋ ਇੱਕ ਵਾਰੀ। ਤੇ ਮੋੜ ਲਿਆ ਸੋਹਣਿਆ, ਮੋੜ ਲਿਆ। ਸਾਰੀ ਡਿਟੇਲ ਲੈ ਕੇ ਦੱਸਦਾ। ਇਹਦੇ ਥੱਲੇ ਇਹ 3 ਮਹੀਨਿਆਂ ਦੀ ਸੂਈ ਹੋਈ ਆ ਮੱਝ ਤੇ ਦੁੱਧ ਬਾਰੇ ਜਾਣਕਾਰੀ ਦਿੰਦੇ ਆ, ਮੋਬਾਈਲ ਨੰਬਰ ਵੀ ਲੈ ਕੇ ਦੇਵਾਂਗੇ। ਤੇ ਇਹਦੇ ਮਗਰ ਕੱਟੀ ਆ, ਬੜੀ ਸਿਰੇ ਦੀ ਕੱਟੀ ਆ ਇਹਦੇ ਪਿੱਛੇ, ਤੇ ਸਾਰੀ ਡਿਟੇਲ ਬਾਈ ਤੋਂ ਦੱਸਦਾ ਪੁੱਛ ਕੇ। ਤੇ ਉਹ ਸਾਹਮਣੇ ਕੱਟੀ ਆ ਇਹਦੀ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਕਿਹੜਾ ਪਿੰਡ?
ਜਖੇਪਲ ਵੀਰੇ।
ਜਖੇਪਲ।
ਹਾਂ।
ਅੱਛਾ, ਤੇ ਆਹ ਕੱਟੀ ਦਾ ਸੀਮਨ ਬਾਰੇ ਕੋਈ ਪਤਾ?
ਸੀਮਨ ਤਾਂ ਨਹੀਂ ਵੀਰੇ, ਊਂ ਆਪਣੇ ਸਾਣਾ ਹੀ ਚੰਗਾ ਕੱਟਾ ਹੀ ਆਪਣੇ ਪਿੰਡ 'ਚ।
ਕੱਟਾ ਚੰਗਾ ਹੈਗਾ?
ਹਾਂ ਜੀ, ਉਹਦੀ ਮਾਂ ਦਾ ਦੁੱਧ ਹੈਗਾ ਜੀ ਕੱਟੇ ਦਾ ਜੀ 20 22 ਕਿਲੋ।
ਅੱਛਾ ਅੱਛਾ, ਹਾਂ, ਸੋਹਣੀ ਪਲੀ ਹੋਈ ਹੈਗੀ ਹੈ ਨਾ।
ਹਾਂ ਜੀ।
ਤੇ ਇਸੇ ਤੀ ਹੈ ਜਮਾ ਸੇਮ ਮੱਝ ਤੀ।
ਹਾਂ ਜੀ।
ਹੁਣ ਮੱਝ ਥੱਲੇ ਕਿੰਨੇ ਲੀਟਰ ਦੁੱਧ ਹੈ?
11 ਕਿਲੋ ਵੀਰੇ।
11 ਲੀਟਰ।
ਹਾਂ।
ਅੱਛਾ, ਕਿੰਨੇ ਮਹੀਨੇ ਦੀ ਸੂਈ ਹੈ?
ਇਹ ਵੀਰੇ ਪੌਣੇ ਕੁ 3 ਮਹੀਨੇ, 3 ਦੀ ਲਾ ਲਓ, 3 ਦੀ।
ਅੱਛਾ, ਤੇ ਸਮਰੀ ਵੀ ਹੋਈ ਹੈ ਕਹਿੰਦੇ ਹਨਾ?
20 ਕੁ ਦਿਨਾਂ ਦੀ ਵੀਰੇ।
20 ਕੁ ਦਿਨਾਂ ਦੀ।
ਹਾਂ ਜੀ।
ਠੀਕ ਹੈ, ਤੇ ਹੁਣ ਇਹਦਾ ਭਾਅ ਪੰਤਾ ਕੀ ਮੰਗਦੇ ਹੋ?
ਭਾਅ ਇਹਦਾ 1.15 ਵੀਰੇ।
1.15।
ਹਾਂ।
ਅੱਛਾ, ਤੇ ਮੌਕੇ ਤੇ ਦੇਣ ਲੈਣ?
ਮੌਕੇ ਤੇ ਦੇਣ ਲੈਣ ਕਰ ਲਾਂਗੇ ਵੀਰੇ।
ਕਰ ਲਾਂਗੇ। ਤੇ ਬਜ਼ੁਰਗ ਤੁਸੀਂ ਦੱਸੋ ਵੀ ਇਹਦੇ ਚੈੱਕ ਕਰਨ ਦਾ ਕੀ ਨੁਕਤਾ ਸੀਗਾ, ਵੀ ਇਹਦੀ ਪਛਾਣ ਕੀ ਆ?
ਇਹੀ ਹੈ ਜੀ, ਜੇ ਤਾਂ ਤੁਪਕਾ ਪਾਣੀ 'ਚ ਆਪਾਂ ਇਹਦੇ ਪਿਸ਼ਾਬ 'ਚ ਕੌਲੀ 'ਚ ਪਾ ਲਓ, ਖਿੰਡ ਗਿਆ ਫੇਰ ਤਾਂ ਹੈ ਹੀ ਨਹੀਂ,
ਹਾਂ ਹਾਂ, ਹਾਂ, ਫੇਰ ਤਾਂ ਫੰਟਰ ਹੈ, ਖਾਲੀ ਹੈ।
ਖਾਲੀ ਹੈ। ਜੇ ਤੁਪਕਾ ਦੇਖ ਕੇ ਤੁਪਕਾ ਤੇਲ ਦਾ ਉੱਥੇ ਹੀ ਖੜਾ ਰਿਹਾ ਤਾਂ ਹੈ।
ਇਹ ਘਰੇ ਕੋਈ ਵੀ ਕਰ ਸਕਦਾ?
ਕੋਈ ਵੀ ਕਰ ਸਕਦਾ।
ਠੀਕ ਹੈ। ਲੈ ਵੀਰੇ, ਹੁਣ ਇਹਦਾ ਮੋਬਾਈਲ ਨੰਬਰ ਦੱਸ ਦੇ।
98724 ਵੀਰੇ 62930 ਜੀ।
ਹਾਂ, ਠੀਕ ਹੈ ਵੀਰੇ,
ਇਹ ਤਰੀਕਾ ਤਾਂ ਅਸੀਂ ਕਰਦੇ ਰਹੋ।
ਆ ਬਾਈ ਨਾਲ ਸੰਪਰਕ ਕਰਿਓ, ਮੋਬਾਈਲ ਨੰਬਰ ਬੋਲਤਾ ਬਾਈ। ਲੈ ਵੀਰੇ, ਮੱਝ ਦਿਖਾਉਂਦੇ ਆ, ਬਿਲਕੁਲ ਸਿਰਾ ਗੱਲਬਾਤ ਆ। ਪਹਿਲਾਂ ਲੋਟਾ ਲੂਟਾ ਦਿਖਾ ਦਿਆਂ, ਤੋਰਾ ਤਾਰਾ ਚੈੱਕ ਕਰਵਾ ਦਿਆਂ ਤੇ ਦੂਰੋਂ ਮੋੜ ਲਿਆ ਬਸ। ਠੀਕ ਹੈ, ਹੋ ਗਈ ਚੈੱਕ। ਤੇ ਲੇਵਾ ਲੋ ਕੋਲੇ ਹੋ ਕੇ ਦਿਖਾ ਦਿਆਂ ਇੱਕ ਵਾਰੀ। ਜਮਾ ਸਿਰਾ ਗੱਲਬਾਤ ਆ ਮੱਝ ਦੀ ਤੇ ਸਾਰੀ ਡਿਟੇਲ ਬਾਈਆਂ ਤੋਂ ਲੈ ਕੇ ਦੱਸੂਗਾ ਵੀ ਕਿੰਨੇ ਸੂਏ ਆ ਤੇ ਕਿੰਨੇ ਚਿਰ ਦੀ ਸੂਈ ਆ, ਕੀ ਭਾਅ ਭੰਤਾ, ਸਾਰੀ ਡਿਟੇਲ ਦੱਸਦਾ ਤੇ ਕਿਹੜੇ ਪਿੰਡੋਂ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆਪਣਾ?
ਬਗੈਰ ਮੁਹੱਬਤ ਬਾਈ ਜੀ।
ਹੈਂ?
ਬਗੈਰ ਮੁਹੱਬਤ।
ਮੁਹੱਬਤ। ਇਹ ਕਿੱਥੇ ਰਹਿ ਗਿਆ?
ਹਾਂਜੀ, ਇਹ ਤਲਵੰਡੀ ਸਾਬੋ ਕੋਲੇ ਹੈ ਜੀ।
ਤਲਵੰਡੀ ਸਾਬੋ ਕੋਲੇ। ਇਹਦੇ ਮਗਰ ਕੀ ਆ?
ਕੱਟੀ ਆ ਬਾਈ ਜੀ।
ਕੱਟੀ ਆ।
ਹਾਂਜੀ।
ਕਿੰਨੇ ਦਿਨਾਂ ਦੀ ਹੋ ਗਈ?
ਇਹਨੂੰ ਸੂਈ ਨੂੰ ਹੋ ਗਏ 13-14 ਦਿਨ ਹੋ ਗਏ ਜੀ।
13-14 ਦਿਨ ਸੂਈ ਨੂੰ ਹੋ ਗਏ।
ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਤੇ ਦੁੱਧ ਕਿੰਨੇ ਲੀਟਰ ਇਹਦੇ ਥੱਲੇ?
ਦੁੱਧ 14 ਲੀਟਰ ਤਿਆਰ ਹੈ ਜੀ।
14 ਲੀਟਰ ਤਿਆਰ ਹੈ।
ਹਾਂਜੀ ਹਾਂਜੀ।
ਠੀਕ ਆ, 14 ਲੀਟਰ ਤਿਆਰ ਆ ਬਾਈ। ਤੇ ਰੇਟ ਰੂਟ ਦੱਸ ਦਿਓ ਹੁਣ ਭਾਅ ਪੰਤ।
ਰੇਟ 140 ਹੈ ਜੀ।
140।
ਹਾਂਜੀ।
ਤੇ ਕੋਈ ਛੋਟ ਮਾੜੀ ਮੋਟੀ ਮਾਨਤਾ ਹੋ ਜੂ?
ਕਰ ਦਾਂਗੇ ਜੀ ਮਾਨ। ਹਾਂਜੀ ਹਾਂਜੀ, ਕਰਾਂਗੇ। ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ।
97813 ਜੀ 23660।
ਹਾਂ, ਠੀਕ ਹੈ। ਇੱਕ ਵਾਰੀ ਮੈਂ ਮੱਝ ਤੇ ਫੇਰ ਕੈਮਰਾ ਮਾਰ ਕੇ ਦਿਖਾ ਦਿਆਂ। ਥਣਾਂ ਥੁਣਾ ਦੀ ਸਾਫ ਆ ਮੱਝ, ਲੈ ਕਰੋ ਚੈੱਕ। ਤੇ ਪਿਛਲੇ ਸੂਏ ਕੀਰ ਕੱਟ ਰਿਹਾ ਨਾ ਦੁੱਧ?
ਹਾਂਜੀ ਬਾਈ, ਇਹ ਖਰੀਦੀ ਹੋਈ ਹੈ।
ਖਰੀਦੀ ਹੋਈ ਆ, ਠੀਕ ਹੈ। ਐਵੇਂ ਗੱਪ 'ਚ ਕੋਈ ਫਾਇਦਾ ਨਹੀਂ ਹੁੰਦਾ।
ਨਾ ਜੀ ਨਾ।
ਠੀਕ ਹੈ, ਬਾਈ ਨਾਲ ਸੰਪਰਕ ਕਰਿਓ। ਹੋਰ ਕਿਹੜੀ ਲੈ ਕਰੋ ਨਾ ਮੱਝ ਇੱਕ ਬਾਈ, ਤੇ ਚੱਲ ਬੰਨ ਫਿਰ ਦੇਖਦੇ ਆ ਲੋਟੇ ਲੂਟ ਤੋਂ ਥੱਲੇ ਤੇ ਰੇਟ ਪੁੱਛਾਂਗੇ ਸਾਰਾ ਉਹੀ ਡਿਟੇਲ ਕਿਵੇਂ ਆਪਾਂ ਪੁੱਛਦੇ ਹੁੰਦੇ ਆ, ਕੀ ਭਾ ਭਾਂਤਾ ਕਿੰਨੇ ਦੀ, ਤੇ ਲੇਵੇ ਲੂਵੇ ਤੋਂ ਦਿਖਾ ਦਿਆਂ। ਚਲੋ ਜੀ, ਕਰੋ ਚੈੱਕ, ਡਿਟੇਲ ਪੁੱਛ ਕੇ ਦੱਸਦਾ ਸਾਰੀ। ਇਹ ਆ ਮਗਰ ਕੱਟਾ ਕੱਟੀ?
ਕੱਟਾ ਜੀ।
ਕੱਟਾ। ਤੇ ਇਹ ਮੱਝ ਆ ਬਾਈ, ਇਹ ਦੇਖ ਲਓ, ਤੁਰਦੀ ਦਿਖਾਈ ਸੀ ਕਿਹੜੀ। ਤੇ ਕਿੰਨੇ ਦਿਨਾਂ ਦੀ ਸੂਈ ਆ? ਇੱਧਰ ਹੋ ਕੇ ਸਾਰੀ ਡਿਟੇਲ ਦੱਸ ਦੇ।
ਅੱਜ ਸਵੇਰੇ ਹੀ ਸੂਈ ਹੈ ਜੀ।
ਅੱਜ ਸਵੇਰੇ ਸੂਈ ਆ। ਤੇ ਕਿੰਨੇ ਲੀਟਰ ਦੁੱਧ ਹੈ ਥੱਲੇ?
ਦੁੱਧ ਦੇ ਦੂਗੀ 13-14 ਕਿਲੋ।
13 13 14, ਠੀਕ ਹੈ। ਤੇ ਸੂਏ ਕਿਵੇਂ ਆ ਇਹ?
ਸੂਏ ਦਾ ਜੀ ਚੌਥੇ।
ਚੌਥੇ ਸੂਏ ਆ, ਠੀਕ ਹੈ। ਤੇ ਭਾਅ ਭਾਂਤਾ ਕੀ ਮੰਗਦਾ?
ਬਾਬਾ ਦਾ ਤਾਂ 1.20।
1.20 ਮੰਗਦੇ ਹੋ। ਤੇ ਮੌਕੇ ਤੇ?
ਮੌਕੇ ਤੇ ਮਾਨਦਾਨ ਕਰ
ਕਰ ਦੋਗੇ। ਪਿੰਡ ਕਿਹੜਾ?
ਪਿੰਡ ਬੋੜਾਵਾਲ।
ਬੋੜਾਵਾਲ, ਠੀਕ ਹੈ, ਅਪੀਕੀ ਕੋਲੇ।
ਹਾਂ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 9781401892।
ਇੱਕ ਵਾਰੀ ਫਿਰ ਬੋਲ।
97814018।
ਪਸ਼ੂ ਹੋਰ ਵੀ ਰੱਖਦੇ ਹੋ ਘਰੇ?
ਪਸ਼ੂ ਹੈਗੇ।
ਕਹਿ ਕੁ ਹੁੰਦੇ ਨੇ?
ਪਸ਼ੂ ਹੈਗੇ ਨੇ 10 11।
10,000। ਤੇ ਜੇ ਕੋਈ ਆਵੇ ਬੰਦਾ ਸੰਪਰਕ 'ਚ ਤੇ ਫਿਰ ਮਿਲ ਜਾਂਦੇ ਨੇ?
ਕੋਈ ਨਾ।
ਠੀਕ ਆ, ਬਾਈ ਨਾਲ ਸੰਪਰਕ ਕਰੋ। ਇਹ ਗਿਰ ਨਸਲ ਦੀ, ਮੈਂ ਤਾਂ ਪਹਿਲੀ ਵਾਰ ਸੁਣਿਆ ਵੀ ਗਿਰ ਨਸਲ ਦੀ ਵੈੜੀ ਵੀ ਹੁੰਦੀ ਆ। ਤੇ ਤੋਰਾ ਤਾਰਾ ਕਰ ਲਓ ਚੈੱਕ, ਮੋੜ ਲਿਆ ਬੱਸ, ਬਾਹਲੀ ਦੂਰ ਲਿਆਉਣ ਦੀ ਲੋੜ ਨਹੀਂ। ਤੇ ਲੋਟਾ ਲੂਟਾ ਕਰ ਲਓ ਚੈੱਕ।
ਠੰਡੀ ਸੀਲ ਹੈ ਜੀ ਫੁੱਲ।
ਠੰਡੀ ਸੀਲ ਹੈ, ਠੀਕ ਹੈ। ਤੋਰਾ ਹੀ ਦੱਸਦਾ। ਤੇ ਆ ਜਾ ਉਰੇ, ਦੱਸੀ ਸਾਰੀ ਡਿਟੇਲ ਵੀ ਕੀ ਭਾਅ ਭਾਂਤਾ ਮੰਗਦਾ ਤੇ ਕਿੰਨੇ ਕੁ ਲੀਟਰ ਦੁੱਧ ਹੈ, ਸਾਰੀ ਡਿਟੇਲ ਪੁੱਛਦਾ ਮੈਂ। ਤੇ ਬੰਨ ਲੈ, ਦੁੱਧ ਕਿੰਨੇ ਲੀਟਰ ਆ ਇਹਦੇ ਥੱਲੇ?
ਦੁੱਧ 13 ਲੀਟਰ ਹੈ ਜੀ।
ਹਾਂਜੀ?
13 ਲੀਟਰ ਹੁਣ ਤਿਆਰ ਹੈ ਜੀ।
13 ਲੀਟਰ ਦੁੱਧ ਤਿਆਰ ਆ। ਤੇ ਦਿਨ ਕਿੰਨੇ ਦੀ ਸੂਈ ਆ?
ਹਾਂਜੀ।
ਕਿੰਨੇ ਦਿਨ ਦੀ ਸੂਈ ਆ?
ਸੂਈ ਨੂੰ ਅੱਜ 15 ਦਿਨ ਹੋ ਗਏ ਜੀ।
ਮਗਰ ਬੱਚਾ?
ਹਾਂਜੀ।
15 ਦਿਨ ਸੂਈ ਨੂੰ ਹੋ ਗਏ, ਮਗਰ ਬੱਚਾ, 13 ਲੀਟਰ ਦੁੱਧ ਹੈ।
ਹਾਂਜੀ।
ਤੇ ਕੀ ਭਾਅ ਭਾਂਤਾ ਮੰਗਦਾ?
ਹਾਂਜੀ।
ਭਾਅ ਭਾਂਤਾ?
ਇਹਦਾ 35,000 ਰੁਪਏ ਜੀ।
35,000?
ਹਾਂਜੀ।
ਠੀਕ ਹੈ।
ਹਾਂ ਨਾ, 30,000 ਦੀ ਦੇਣੀ ਆ ਬਸ।
30,000 ਦੀ?
30,000 ਦੀ।
ਮੋਬਾਈਲ ਨੰਬਰ ਬੋਲ ਦੇ।
9877536920।
ਬੰਦਾ ਤੂੰ ਸੱਚਾ ਹੀ ਹੈ, ਜਾਇਜ਼ ਹੀ ਮੰਗਿਆ। ਮੈਂ ਤਾਂ ਲੱਖ ਮੰਗ ਲੈਂਦਾ, ਫਿਰ ਮੈਨੂੰ ਕੈਮਰਾ ਬੰਦ ਕਰਨਾ ਪੈਂਦਾ।
ਹਾਂਜੀ।
ਵੀ ਹੁਣ ਇਹ ਨਹੀਂ ਕਿਸੇ ਨੂੰ ਹੋਰ ਵੀ ਲੈਣ ਦਿੰਦਾ। ਹਾਂ, ਬੋਲਿਆ ਤਾਂ ਤੂੰ ਜਾਇਜ਼ ਹੀ ਆ। ਤੇ ਇਹਦਾ ਟੀਕਾ ਲਵਾ ਇੱਕ ਦਾ ਚਿਚੜੀਆਂ ਵਾਲਾ। ਤੇ ਬਾਈ ਨਾਲ ਸੰਪਰਕ ਕਰਿਓ। ਮੱਝ ਕਰੋ ਜੀ ਚੈੱਕ ਤੇ ਦਿਖਾਉਂਦੇ ਆ ਕਿੰਨੇ ਸੂਏ ਆ ਤੇ ਕਿੰਨੇ ਚਿਰ ਦੀ ਸੂਈ ਆ, ਕੀ ਭਾਅ ਭਾਂਤਾ। ਸਿੰਗਾਂ ਸੁੰਗਾਂ ਦੀ ਬੜੀ ਸੁਨੱਖੀ ਆ, ਲੈ ਦਿਖਾ ਦਿਓ। ਤੇ ਥਣਾਂ ਥੁਣਾਂ ਦੀ ਤਾਂ ਜਾਇਜ਼ ਹੀ ਆ, ਤੇ ਇੰਨਾ ਕਹਿ ਨਹੀਂ ਸਕਦੇ। ਚੱਡਾ ਵੀ ਦਰਮਿਆਨਾ ਹੈ ਤੇ ਦੁੱਧ ਠੀਕ ਹੀ ਹੋਊ। ਤੇ ਰੇਟ ਪੁੱਛ ਕੇ ਦੱਸਦਾ ਮੈਂ ਤੁਹਾਨੂੰ। ਤੇ ਆਹ ਜਾਨਵਰ ਕੀ ਹੈ, ਕੱਟੀ ਆ ਕਿ ਕੱਟਾ ਬਾਈ? ਕੱਟਾ। ਕਿੰਨੇ ਦਿਨਾਂ ਦੀ ਸੂਈ ਹੈ?
11 ਕੁ ਦਿਨ ਹੋਏ ਨੇ ਸੂਈ ਨੂੰ। ਲੈ ਮੈਂ ਕੋਲੇ ਜਾ ਕੇ ਦਿਖਾ ਦਿਆਂ ਬਾਈ ਤੋਂ, ਸਾਰਾ ਡਿਟੇਲ ਪੁੱਛਦਾ। ਤੇ ਕਿੰਨਾ ਦੁੱਧ ਆ ਹੁਣ ਇਹਦੇ ਥੱਲੇ? ਆ ਦੱਸ ਦੇ ਸਰਦਾਰ ਜੀ, ਆ ਜਾਓ ਤੁਸੀਂ ਸਕਦੇ ਹੋ।
ਦੱਸ ਦੇਣਾ ਤੂੰ ਯਾਰ ਸਕਦਾ।
ਹਾਂ, ਦੱਸ ਦੇ ਕਿੰਨੇ ਲੀਟਰ ਦੁੱਧ ਆ? 9 ਲੀਟਰ। ਉਰੇ ਨੂੰ ਮਾੜਾ ਜਾ। 9 ਲੀਟਰ ਦੁੱਧ ਆ ਬਾਈ ਕਹਿੰਦਾ, 9 ਲੀਟਰ ਦੁੱਧ। ਕਿੰਨੇ ਚਿਰ ਦੀ ਸੂਈ ਆ?
ਹਾਂ ਜੀ, 11 ਦਿਨ ਹੋ ਗਏ।
11 ਦਿਨ ਸੂਈ ਨੂੰ ਹੋ ਗਏ, 9 ਲੀਟਰ ਦੁੱਧ।
ਹਾਂ ਜੀ।
ਤੇ ਇਹਦਾ ਭਾਅ ਪੰਤਾ?
1.25 ਲੱਖ ਮੰਗਦੇ ਆ ਜੀ।
1.25 ਲੱਖ। ਦੇਣ ਲੈਣ ਵਾਲੀ ਗੱਲ ਮੌਕੇ ਤੇ ਇੱਕ ਵੀਹ ਦੀ ਦੇ ਦੋਗੇ?
ਇੱਕ ਵੀਹ ਦੀ ਦੇ ਦਿਆਂਗੇ। ਹਾਂ, ਹੀਰੇ ਵਾਲਾ।
ਕਿਹੜਾ ਪਿੰਡ ਆ? ਹੀਰੇ ਵਾਲਾ ਆ ਮਾਨਸਾ ਕੋਲੇ।
ਹਾਂ ਜੀ।
ਠੀਕ ਆ ਜੀ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 73476 ਜੀ 99708।
ਇੱਕ ਹੌਲੀ ਬੋਲ, ਇੱਕ ਵਾਰੀ ਫਿਰ ਬੋਲ ਦਿਓ।
73476 99708।
ਠੀਕ ਹੈ। ਤੇ ਸੂਏ ਕਿਵੇਂ ਆ ਬਾਈ ਇਹ?
ਪਹਿਲਣ ਹੈ ਜੀ।
ਜੰਮੇ ਪਹਿਲਣ ਤਾਂ ਹੀ ਆ, ਥਣਾਂ ਤੋਂ ਲੱਗਦੀ ਸੀ ਵੀ ਝੋਟੀ ਇਹ ਪਹਿਲਣ ਹੀ ਆ, ਤੇ ਮੈਂ ਪੁੱਛਣ ਤੋਂ ਪਹਿਲਾਂ ਵੀਡੀਓ ਬਣਾ ਲਈ ਬਾਈ ਤੋਂ, ਪਹਿਲਣ ਆ ਬਾਈ। ਤੇ ਦੁੱਧ ਕਿੰਨਾ ਦੱਸਿਆ ਸੀ? 9 ਲੀਟਰ ਦੁੱਧ ਆ ਬਾਈ, ਪਹਿਲਣ ਹੈ। ਤੇ ਕਿਹੜਾ ਚਾਹਵਾਨਾ ਪੂਰੀ ਦਾ ਸੰਪਰਕ ਕਰ ਲਿਓ। ਇਹ ਮੱਝ ਦਿਖਾਉਂਦੇ ਆ ਵੀਰੇ, ਮੀਣੀ ਮਿਣੀ ਮੱਝ ਹੈ ਤੇ ਸਾਰੀ ਇਹਦੀ ਡਿਟੇਲ ਲੈ ਕੇ ਦੱਸਾਂਗੇ। ਤੇ ਕੱਦ ਕਾਠ ਦੀ ਬਹੁਤ ਸੋਹਣੀ ਆ, ਸਾਰੀ ਦਿਖਾ ਦਈਏ ਡਿਟੇਲ ਤੇ ਇਹਦਾ ਭਾਅ ਪੰਤਾ ਸਾਰਾ, ਤੇ ਲੇਵਾ ਲੂਵਾ ਚੈੱਕ ਕਰਵਾ ਦਿਆਂ। ਥਣਾਂ ਥੁਣਾ ਤੋਂ ਕਰ ਲਓ ਚੈੱਕ। ਤੇ ਇਹਦੇ ਮਗਰ ਕਟਰੂ ਕਿਹੜਾ ਜੀ? ਕੱਟੀ ਆ ਇਹ ਆ ਵੀਰੇ, ਕੱਟੀ ਆ ਇਹਦੇ ਮਗਰ। ਕਿੰਨੇ ਦਿਨਾਂ ਦੀ ਸੂਈ ਆ? 8 ਦਿਨਾਂ ਦੀ ਸੂਈ ਆ, 8 ਦਿਨਾਂ ਦੀ। ਮਾਨਸਾ ਮੰਡੀ ਤੇ ਆਈ ਬਿਲਕੁਲ ਸਿਰਾ। ਆ ਜਾ ਮੋੜ ਲਿਆ, ਤੋਰਾ ਫਾਰਾ ਚੈੱਕ ਕਰ ਲਓ। ਸਾਰੀ ਡਿਟੇਲ ਕਰਕੇ ਦੱਸਦਾ ਵੀ ਕੀ ਭਾਅ ਤਾਂ ਕੀ ਰੇਟ, ਕਿੰਨਾ ਮੁੱਲ ਤੇ ਕਿੰਨਾ ਦੁੱਧ, ਸਾਰਾ ਕੁਝ ਇੱਕ ਵਾਰੀ ਮੈਂ ਫੇਰ ਦਿਖਾ ਦਿਆਂ ਤੇ ਇੱਕ ਵਾਰ ਦੇਖ ਲਓ ਬਾਈ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਹੈ?
ਉੱਠ ਭਗਤ ਰਾਮ ਜੀ।
ਭਗਤ ਰਾਮ।
ਹਾਂ ਜੀ।
ਤੇ ਇਹਦੇ ਮਗਰ ਕੀ ਆ?
ਕੱਟੀ ਹੈ ਜੀ।
ਕੱਟੀ ਹੈ। ਕਿੰਨੇ ਦਿਨ ਦੀ ਸੂਈ ਆ?
12 ਦਿਨਾਂ ਦੀ।
12 ਦਿਨਾਂ ਦੀ ਸੂਈ ਆ। 12 ਦਿਨਾਂ ਦੀ ਸੂਈ ਆ। ਤੇ ਇਹਦੇ ਥੱਲੇ ਦੁੱਧ ਕਿੰਨਾ?
12 ਲੀਟਰ ਹੈ ਜੀ।
12 ਲੀਟਰ। ਤੇ ਪੈਸੇ ਕਿੰਨੇ ਮੰਗਦੇ ਹੋ?
ਵੈਸੇ ਇੱਕ 15 ਮੰਗਦੇ ਜੀ।
ਇੱਕ 15। ਲੈਣ ਦੇਣ ਵਾਲੀ ਗੱਲ?
ਪੰਜ ਪੁੰਜ ਦੀ ਦੇ ਦਾਂਗੇ।
ਇੱਕ ਪੰਜ ਦੀ। ਠੀਕ ਹੈ। ਮੋਬਾਈਲ ਨੰਬਰ ਬੋਲ ਦੇ ਫਿਰ ਤੇਰਾ।
ਮੋਬਾਈਲ ਨੰਬਰ ਤਾਂ ਭਰਾਵਾ ਯਾਦ ਨਹੀਂ।
ਯਾਦ ਨਹੀਂ? ਠੀਕ ਹੈ, ਚੱਲ ਸਾਨੂੰ ਬਾਅਦ ਚ ਦੱਸ, ਅਸੀਂ ਵੀਡੀਓ ਚ ਪਾ ਦਿਆਂਗੇ। ਤੇ ਬਾਈ ਨਾਲ ਸੰਪਰਕ ਕਰਿਓ। ਦਿਖਾ ਦੇ ਮੱਛੀ।